ਸੋਸ਼ਲ ਮੀਡੀਆ ਤੇ ਕੱਲ੍ਹ ਦੀ ਵੀਡੀਓ ਵਾਇਰਲ ਹੋਣ ਵਾਲੇ DJ ਵਾਲੇ ਸਾਹਮਣੇ ਆਏ ਨੇ, ਜਿਨ੍ਹਾਂ ਨੇ ਕਿ ਪੂਰਾ ਸੱਚ ਦੱਸਿਆ ਕਿ ਅਸਲ ਸੱਚ ਕੀ ਹੈ ਇਸ ਸਾਰੇ ਮਾਮਲੇ ਦਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਕਿਸੇ ਵਿਆਹ ਸਮਾਗਮ ਦੀ ਹੈ, ਜਿੱਥੇ ਕਿ ਸਟੇਜ ਤੇ DJ ਵਾਲੀ ਕੁੜੀ ਨੱਚ ਰਹੀ ਹੈ, ਤਾਂ ਉਸੇ ਮੌਕੇ ਬਰਾਤੀਆਂ ਦੇ ਵਿੱਚੋਂ ਜਾਂ ਵਿਆਹ ਵਾਲਿਆਂ ਦੇ ਵਿੱਚੋਂ ਕੋਈ ਇਸ ਕੁੜੀ ਦੇ ਨਾਲ ਕੁਝ ਗਲਤ ਹਰਕਤ ਕਰਦਾ, ਜਿਸ ਦੇ ਕਰਕੇ ਇਹ ਕੁੜੀ ਉਸ ਬੰਦੇ ਨੂੰ, ਉਸ ਸ਼ਖਸ ਨੂੰ ਸਟੇਜ ਤੋਂ ਗਾਲਾਂ ਕੱਢਣ ਲੱਗ ਜਾਂਦੀ ਹੈ। ਤਾਂ ਉੱਥੇ ਮੌਜੂਦ ਮੁੰਡੇ ਵੀ ਇਸ ਕੁੜੀ ਤੇ ਹਮਲਾ ਕਰਦੇ ਨੇ, ਇਸ ਦੇ ਮੂੰਹ ਤੇ ਪੈਸੇ ਸਿੱਟਦੇ ਨੇ। ਦੱਸ ਦਈਏ ਕਿ ਇਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਕਾਫੀ ਜ਼ਿਆਦਾ ਲਾਹਨਤਾਂ ਵੀ ਪੈ ਰਹੀਆਂ ਨੇ ਕਿ ਉਹ ਵੀ ਕਿਸੇ ਦੀ ਧੀ ਭੈਣ ਹੈ ਜਿਸ ਨੂੰ ਇਸ ਤਰ੍ਹਾਂ ਉਹ ਗਲਤ ਬੋਲ ਰਹੇ ਨੇ ਤੇ ਬੰਦੇ ਹੋ ਕੇ ਇੱਕ ਕੁੜੀ ਨੂੰ ਕੁੱਟਣ ਦੇ ਲਈ ਜਾ ਰਹੇ ਨੇ। ਦੱਸ ਦਈਏ ਕਿ ਉੱਥੇ ਹੀ ਇਸ ਵੀਡੀਓ ਬਾਰੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਫਰੈਂਡਸ DJ ਜਲੰਧਰ ਦੀ ਵੀਡੀਓ ਹੈ, ਪਰ ਹੁਣ ਫਰੈਂਡਸ DJ ਜਲੰਧਰ ਵਾਲਿਆਂ ਨੇ ਪੋਸਟ ਪਾਈ ਹੈ, ਜਿਨ੍ਹਾਂ ਨੇ ਕੀ ਕਿਹਾ ਕਿ ਕੱਲ੍ਹ ਦੀ ਜੋ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਬਾਰੇ ਕਿਹਾ ਜਾ ਰਿਹਾ ਕਿ ਇਹ ਫਰੈਂਡਸ DJ ਜਲੰਧਰ ਦੀ ਵੀਡੀਓ ਹੈ ਅਤੇ ਇਹ ਫਰੈਂਡਸ DJ ਜਲੰਧਰ ਵਾਲਿਆਂ ਦੀ ਹੀ ਕੁੜੀ ਹੈ ਜਿਸ ਦੇ ਨਾਲ ਇਹ ਲੜਾਈ ਝਗੜਾ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਇਹ ਫਰੈਂਡਸ DJ ਜਲੰਧਰ ਦੀ ਕੁੜੀ ਨਹੀਂ ਹੈ, ਨਾ ਹੀ ਉਹਨਾਂ ਦਾ ਪ੍ਰੋਗਰਾਮ ਸੀ। ਉਹਨਾਂ ਨੂੰ ਜਿੱਥੋਂ ਤੱਕ ਪਤਾ ਲੱਗਿਆ ਇਹ ਚੰਡੀਗੜ੍ਹ ਦੇ ਵਿੱਚ ਕਿਸੇ ਵੱਲੋਂ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ ਸੀ, ਵੀਡੀਓ ਵੀ ਉੱਥੇ ਦੀ ਹੀ ਦੱਸੀ ਜਾ ਰਹੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਾਂ ਉਹਨਾਂ ਦੇ DJ ਨੂੰ ਇਸ ਤਰ੍ਹਾਂ ਬਦਨਾਮ ਨਾ ਕੀਤਾ ਜਾਵੇ, ਕਿਉਂਕਿ ਇਹ ਵੀਡੀਓ ਉਹਨਾਂ ਦੇ DJ ਦੀ ਨਹੀਂ ਹੈ। ਪਰ ਦੋਸਤੋ, ਵੀਡੀਓ ਜਿੱਥੇ ਦੀ ਮਰਜ਼ੀ ਹੋਵੇ, ਪਰ ਜੋ ਹਰਕਤ ਇਹ ਸਟੇਜ ਤੇ ਹੋਈ ਹੈ, ਇਹ ਨੌਜਵਾਨ ਕਿਸ ਤਰ੍ਹਾਂ ਉਸ ਕੁੜੀ ਦੇ ਮੂੰਹ ਤੇ ਬਾਅਦ ਦੇ ਵਿੱਚ ਪੈਸੇ ਵੀ ਮਾਰ ਰਹੇ ਨੇ, ਪੈਸੇ ਦੇ ਗੁਮਾਨ ਦੇ ਵਿੱਚ ਉਸ ਨੂੰ ਕਿਸ ਤਰ੍ਹਾਂ ਗਲਤ ਬੋਲ ਰਹੇ ਨੇ, ਕੀ ਕਹਿਣਾ ਤੁਹਾਡਾ ਇਸ ਬਾਰੇ? ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਕੁੜੀ ਨੇ ਇਸ ਨੌਜਵਾਨਾਂ ਦੀ ਲਾਪਾ ਕਰਕੇ ਚੰਗਾ ਕੀਤਾ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਗਲਤ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੁਣ ਦੇਖੋ ਇਹ ਪੂਰੀ ਵੀਡੀਓ।